ਇੱਕ ਕੁੜੀ ਕੁਲਵਿੰਦਰ ਕੌਰ ਨੇ ਕੰਗਣਾ ਰਣੌਤ ਦੇ ਥੱਪੜ ਮਾਰਿਆ। ਉਹਨੇ ਇਹ ਕਿਹਾ ਕਿ ਮੈਨੂੰ ਗੁੱਸਾ ਸੀ, ਤੁਸੀਂ ਸਾਡੀਆਂ ਧਰਨੇ ਤੇ ਬੈਠੀਆਂ ਔਰਤਾਂ ਨੂੰ ਸੌ ਦੋ ਸੌ ਦੀ ਦਿਹਾੜੀ ਵਾਲੀਆਂ ਕਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੰਡੀਗੜ੍ਹ ਏਅਰਪੋਰਟ ਤੇ ਇੱਕ ਕੁੜੀ ਕੁਲਵਿੰਦਰ ਕੌਰ ਨੇ ਕੰਗਣਾ ਰਣੌਤ ਦੇ ਥੱਪੜ ਮਾਰਿਆ। ਉਹਨੇ ਇਹ ਕਿਹਾ ਕਿ ਮੈਨੂੰ ਗੁੱਸਾ ਸੀ, ਤੁਸੀਂ ਸਾਡੀਆਂ ਧਰਨੇ ਤੇ ਬੈਠੀਆਂ ਔਰਤਾਂ ਨੂੰ ਸੌ ਦੋ ਸੌ ਦੀ ਦਿਹਾੜੀ ਵਾਲੀਆਂ ਕਿਹਾ। ਉਹਦਾ ਗੁੱਸਾ ਜਾਇਜ਼ ਹੈ, ਭਾਵੁਕ ਹੋਈ, ਉਹਨੇ ਥੱਪੜ ਮਾਰ ਦਿੱਤਾ। ਚਲੋ, ਆ ਜਿਹੜੇ ਹੁਣ ਫੇਸਬੁੱਕ ਤੇ ਵਿਦਵਾਨ ਉਹਨੂੰ ਕੁੜੀ ਨੂੰ ਹੱਲਾਸ਼ੇਰੀ ਦੇਈ ਜਾਂਦੇ ਆ ਕਿ ਪੰਜਾਬ ਸਾਰਾ ਤੇਰੇ ਨਾਲ ਹੈ, ਪੰਜਾਬ ਦੀ ਤੂੰ ਸ਼ੇਰਨੀ ਹੈ। ਜੇ ਤੁਸੀਂ ਗਰਾਊਂਡ ਲੈਵਲ ਤੇ ਇਹਨਾਂ ਨੂੰ ਸਵਾਲ ਕਰੋਗੇ ਨਾ, ਇਹਨਾਂ ਨੇ ਗਾਲਾਂ ਫੇਰ ਵੀ ਕੱਢਣੀਆਂ ਨੇ। ਹੁਣ ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਹੋਈਆਂ ਨੇ, ਕਿੰਨੀਆਂ ਸੀਟਾਂ ਸੀ? ਤੇਰਾਂ। ਤੇਰਾਂ ਵਿੱਚੋਂ ਸੱਤ ਕਾਂਗਰਸ ਨੇ ਲੈ ਲਈਆਂ ਤੇ ਤਿੰਨ ਝਾੜੂ ਵਾਲਿਆਂ ਨੇ, ਇੱਕ ਬਾਦਲ ਨੇ ਤੇ ਦੋ ਆਜ਼ਾਦ ਜਿੱਤ ਗਏ, ਅੰਮ੍ਰਿਤਪਾਲ ਤੇ ਸਰਬਜੀਤ। ਹੁਣ ਜਿਹੜੇ ਬੰਦੇ ਕਹਿੰਦੇ ਕਿਸਾਨੀ ਅੰਦੋਲਨ ਕਰਕੇ ਗੁੱਸਾ ਸੀ ਉਸ ਕੁੜੀ ਨੂੰ ਕਿ ਪੰਜਾਬ ਸਾਰਾ ਨਾਲ ਹੈ, ਇਹਨਾਂ ਪਹਿਲਾਂ ਕਿਸਾਨੀ ਅੰਦੋਲਨ ਵਾਲਿਆਂ ਨੂੰ, ਜਥੇਬੰਦੀਆਂ ਨੂੰ ਪੁੱਛੋ ਵੀ ਤੁਸੀਂ ਇੱਕ ਸੀਟ ਜਿੱਤ ਸਕੇ ਹੋ ਪੰਜਾਬ ਦੇ ਵਿੱਚੋਂ? ਇੱਕ ਸੀਟ ਤੁਹਾਡੇ ਹੱਥ ਲੱਗੀ? ਜੇ ਝਾੜੂ ਵਾਲੇ ਜਿੱਤ ਗਏ ਤਿੰਨ, ਉਹ ਵੀ ਕਹਿਣਗੇ ਸਾਡੀਆਂ ਨਹੀਂ। ਕਾਂਗਰਸ ਜਿੱਤ ਗਈ, ਉਹ ਵੀ ਕਹਿਣਗੇ ਸਾਡੀਆਂ ਨਹੀਂ। ਤੁਸੀਂ ਇੱਕ ਸੀਟ ਕਿਹੜੀ ਜਿੱਤੀ ਹੈ? ਪੰਜਾਬ ਨੂੰ ਅੱਗ ਲਾਉਣ ਤੋਂ ਸਿਵਾਏ ਕੋਈ ਗੱਲ ਕਰੋਗੇ ਜਾਂ ਇਦਾਂ ਹੱਲਾਸ਼ੇਰੀ ਦੇ ਕੇ ਅੱਤਵਾਦ ਨੂੰ ਦੁਬਾਰਾ ਪੈਦਾ ਕਰੋਗੇ? ਜਿਹੜਾ ਉਹਨੇ ਬਿਆਨ ਦਿੱਤਾ ਨਾ ਕੰਗਣਾ ਨੇ ਕਿ ਪੰਜਾਬ ਦੇ ਵਿੱਚ ਅੱਤਵਾਦ ਵੱਧ ਰਿਹਾ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਤੁਸੀਂ ਨਾ ਇਲੈਕਸ਼ਨ ਲੜ ਕੇ ਕੋਈ ਪੋਲੀਟੀਕਲ ਪਾਵਰ ਲੈਣੀ ਹੈ, ਨਾ ਕਿਸੇ ਪਾਰਟੀ ਨਾਲ ਸਮਝੌਤਾ ਕਰਕੇ ਕੋਈ ਤੁਹਾਨੂੰ ਰਾਜ ਭਾਗ ਦੀ ਲੋੜ ਹੈ। ਤੁਸੀਂ ਕੇਵਲ ਅੱਗ ਲਾ ਕੇ ਪੰਜਾਬ ਨੂੰ ਬਰਬਾਦ ਕਰਨਾ, ਹੋਰ ਕੁਝ ਨਹੀਂ। ਹੁਣ ਹੱਲਾਸ਼ੇਰੀ ਦੇਈ ਜਾਣਗੇ ਆ ਮੱਕੜ ਵਰਗੇ, ਜਿਹੜੇ ਕਿਤੇ ਰਾਜੇਵਾਲ ਨੂੰ ਫੋਨ ਲਾਉਂਦੇ ਆ, ਉੱਥੇ ਥੱਪੜ ਮਾਰਿਆ ਜੀ ਕੁੜੀ ਨੇ, ਤੁਹਾਡਾ ਕੀ ਵਿਚਾਰ ਹੈ? ਜੱਸੀ ਨੂੰ ਫੋਨ ਲਾਉਣਗੇ, ਤੁਹਾਡਾ ਕੀ ਵਿਚਾਰ ਹੈ? ਪਤਾ ਨਹੀਂ ਕਿਹਨੂੰ ਕਿਹਨੂੰ ਫੋਨ ਲਾ ਕੇ, ਜਾਣੀ ਕਿ ਇਹਨਾਂ ਲੋਕਾਂ ਨੂੰ ਬਿਲਕੁਲ ਸ਼ਰਮ ਨਹੀਂ। ਮੌਕੇ ਦੀ ਐਮਪੀ ਅਗਲੀ ਚੁਣ ਕੇ ਗਈ ਹੈ, ਉਹ ਕੁੜੀ ਦੀ ਗਲਤੀ ਹੈ, ਮੈਂ ਸ਼ਰੇਆਮ ਕਹਿਣਾ, ਸਸਪੈਂਡ ਵੀ ਕਰ ਸਕਦੇ ਆ ਕੁੜੀ ਨੂੰ, ਬਾਹਰ ਵੀ ਕੱਢ ਸਕਦੇ ਆ।
ਜਾਣੀ ਕਿ ਸਿਕਿਉਰਿਟੀ ਦੇ ਵਿੱਚ ਉਹ ਕੁੜੀ ਹੈਗੀ ਆ ਉੱਥੇ। ਕੀ ਜੇ ਸਿਕਿਉਰਿਟੀ ਤੋਂ ਇਹ ਆਸ ਰੱਖੀ ਜਾ ਸਕਦੀ ਹੈ ਤਾਂ ਫਿਰ ਤਾਂ ਅਸੀਂ ਕਿਹੜੇ ਕਾਨੂੰਨ ਦੀ ਗੱਲ ਕਰਦੇ ਹਾਂ ਬਈ? ਫਿਰ ਅਸੀਂ ਕਹਿੰਦੇ ਅਸੀਂ ਗੁਲਾਮ ਹਾਂ। ਹੁਣ ਜਿਹੜੀ ਕੁੜੀ ਨੇ ਥੱਪੜ ਮਾਰਿਆ ਉਹ ਗੁਲਾਮ ਹੋ ਕੇ ਮਾਰਿਆ ਕਿ ਆਜ਼ਾਦ ਹੋ ਕੇ ਮਾਰਿਆ? ਇਹ ਸਵਾਲ ਨੇ ਸਾਡੇ ਤੇ ਬਹੁਤ ਵੱਡੇ। ਮੈਂ ਵੀ ਸੁਖਬੀਰ ਬਾਦਲ ਦੇ ਇੱਕ ਵਾਰੀ ਜੁੱਤੀ ਮਾਰੀ ਸੀ, ਉਹ ਬੇਅਦਬੀ ਦਾ ਮੁੱਦਾ ਸੀ, ਪਰ ਉਹ ਕਿਤੇ ਏਅਰਪੋਰਟ ਤੇ ਨਹੀਂ ਖੜਾ ਸੀ, ਉਹਨੂੰ ਸਵਾਲ ਕੀਤਾ ਸੀ, ਉਹਨੇ ਜਵਾਬ ਨਹੀਂ ਦਿੱਤਾ ਸੀ। ਹੁਣ ਬੜੀਆਂ ਚਰਚਾਵਾਂ ਛਿੜਨਗੀਆਂ, ਸਾਰਾ ਪੰਜਾਬ ਉਹ ਕੁੜੀ ਦੇ ਨਾਲ ਖੜਾ ਜੀ। ਆ ਸਾਰੇ ਪੰਜਾਬ ਨੇ ਨਾ ਸੱਤ ਸੀਟਾਂ ਕਾਂਗਰਸ ਨੂੰ ਦੇ ਦਿੱਤੀਆਂ ਪੰਜਾਬ ਦੇ ਵਿੱਚੋਂ, ਤਿੰਨ ਝਾੜੂ ਵਾਲੇ ਜਿਹਦਾ ਵਿਰੋਧ ਕਰਦੇ ਸੀ ਤੇ ਇੱਕ ਬਾਦਲ ਕੇ ਲੈ ਗਏ। ਅੰਮ੍ਰਿਤਪਾਲ ਜਿੱਤ ਗਿਆ ਆਜ਼ਾਦ, ਸਰਬਜੀਤ ਜਿੱਤ ਗਿਆ ਆਜ਼ਾਦ। ਯਾਨੀ ਕਿ ਇਲੈਕਸ਼ਨ ਲੜ ਕੇ ਜੋ ਸੰਵਿਧਾਨਕ ਹੱਕ ਹੈ ਉਹਦੇ ਮੁਤਾਬਕ ਕੋਈ ਤਰੱਕੀ ਦੀ ਗੱਲ ਕਰਨੀ ਨਹੀਂ ਅਸੀਂ। ਹੁਣ ਇਹ ਕੁੜੀ ਨੇ ਥੱਪੜ ਮਾਰਿਆ, ਕੱਲ੍ਹ ਨੂੰ ਕੋਈ ਉੱਥੇ ਹੋਰ ਮਾਰੂ। ਤੇ ਜਿਹੜਾ ਉਹਨੇ ਬਿਆਨ ਦਿੱਤਾ ਕਿ ਅੱਤਵਾਦ ਵੱਧ ਰਿਹਾ, ਤੇ ਇਹਦੇ ਵਿੱਚ ਕੋਈ ਸ਼ੱਕ ਹੀ ਹੈ ਨਹੀਂ, ਇਹ ਸੱਚਾਈ ਹੈ। ਮੈਂ ਅੱਜ ਇੰਨੀ ਗੱਲ ਤਾਂ ਕੀਤੀ ਹੈ ਕਿ ਥੋੜ੍ਹਾ ਬਹੁਤਾ ਅਕਲ ਤੋਂ ਕੰਮ ਲਈਏ, ਹੱਲਾਸ਼ੇਰੀ ਦੇ ਕੇ ਨਾ ਇਹਨਾਂ ਚੀਜ਼ਾਂ ਨੂੰ ਬੜਾਵਾ ਨਾ ਦੇਈਏ, ਕੰਟਰੋਲ ਕਰੀਏ ਮਾੜਾ ਮੋਟਾ। ਜਿਹੜੀਆਂ ਗੱਲਾਂ ਬਾਤਾਂ ਅਸੀਂ ਕਰ ਰਹੇ ਹਾਂ, ਬਸ ਆ ਰੰਧਾਵੇ ਵਰਗੇ ਜਿਹੜੇ ਆ ਮੱਛੀ ਵਾਲੇ, ਜਿਹਨੂੰ ਪਤਾ ਨਹੀਂ ਕੀ ਕਹਿੰਦੇ ਹੁੰਦੇ ਆ, ਪਾਗਲ ਸਿਰੇ ਦੇ, ਬੱਬਰ ਸ਼ੇਰਨੀ ਨੇ ਥੱਪੜ ਮਾਰਿਆ। ਜਿਹੜਾ ਪੇਜ ਤੇ ਬੋਲਦਾ ਬੱਬਰ ਸ਼ੇਰਨੀ ਨੇ ਥੱਪੜ ਮਾਰਿਆ, ਦੇ ਚਲੋ ਫੂਕ। ਤੁਸੀਂ ਫੂਕ ਦੇ ਦੇ ਕੇ ਪਹਿਲਾਂ ਅੰਮ੍ਰਿਤਪਾਲ ਨੂੰ ਉਭਾਰਿਆ, ਜਿਤਾਤਾ, ਤੇ ਅੱਤਵਾਦ ਹੀ ਹੈ ਸਾਰਾ ਇਹ ਇਹ ਸਾਰਾ ਅੱਤਵਾਦ ਹੀ ਹੈ। ਜਿਨ੍ਹਾਂ ਨੇ ਅੱਤਵਾਦ ਦਾ ਦੌਰ ਦੇਖਿਆ ਉਹਨਾਂ ਨੂੰ ਪੁੱਛ ਕੇ ਦੇਖੋ। ਯਾਨੀ ਕਿ ਜੇ ਤੁਸੀਂ ਸਿੱਧਾ ਕਹੋ ਮੈਂ ਭੇਡ ਸ਼ਬਦ ਤਾਂ ਵਰਤਦਾ ਕਿਉਂਕਿ ਸਾਡੇ ਪੰਜਾਬ ਦੇ ਵਿੱਚ ਭੇਡਾਂ ਬਾਹਲੀਆਂ ਨੇ, ਬਾਹਲੀ ਵੱਡੀ ਗਿਣਤੀ ਹੋ ਗਈ। ਇਹਨਾਂ ਨੇ ਭੇਡਾਂ ਵਾਲਾ ਕੰਮ ਕਰਨਾ, ਅਕਲ ਦੀ ਕੰਮ, ਅਕਲ ਦਾ ਅਕਲ ਦੇ ਨਾਲ ਕੋਈ ਕੰਮ ਕਰਨਾ ਨਹੀਂ, ਨਾ ਕੋਈ ਅਕਲ ਦੇ ਨਾਲ ਕੋਈ ਫੈਸਲਾ ਲੈਣਾ। ਹੁਣ ਮੈਂ ਬੋਲਤਾ ਇਹ ਵੀ ਉਹ ਕੁੜੀ ਨੇ ਗਲਤੀ ਕੀਤੀ ਹੈ, ਹੁਣ ਬਸ ਉਹ ਜਿਹੜਾ ਚੱਲ ਉੜਦਾ ਤੀਰ ਸੀ ਨਾ, ਹੁਣ ਇੱਧਰ ਨੂੰ ਕਰ ਲਓ, ਇੱਧਰ ਨੂੰ ਗਾਲਾਂ ਦੇਈ ਚੱਲੋ। ਕਹਿਣਾ ਹੀ ਹੁੰਦਾ ਤੁਸੀਂ ਜੋ ਕੁਝ ਕਹਿਣਾ ਹੁੰਦਾ, ਭੌਂਕੀ ਚੱਲੋ। ਪਰ ਇਹ ਸੱਚਾਈ ਹੈ, ਜਿੰਨੀ ਪੰਜਾਬ ਨੂੰ ਅੱਗ ਲਾਉਣ ਵਾਲੇ, ਪੰਜਾਬ ਨੂੰ ਬਰਬਾਦ ਕਰਨ ਵਾਲੇ ਨੇ ਨਾ, ਉਹ ਸਾਡੇ ਪੰਜਾਬ ਦੇ ਆਪਣੇ ਨੇ, ਕੋਈ ਦੂਜਾ ਨਹੀਂ ਹੈਗਾ। ਇਹ ਚੇਤੇ ਰੱਖ ਲਓ ਮੇਰੀ ਗੱਲ, ਇਹ ਕੌੜਾ ਸੱਚ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੰਡੀਗੜ੍ਹ ਏਅਰਪੋਰਟ ਤੇ ਇੱਕ ਕੁੜੀ ਕੁਲਵਿੰਦਰ ਕੌਰ ਨੇ ਕੰਗਣਾ ਰਣੌਤ ਦੇ ਥੱਪੜ ਮਾਰਿਆ। ਉਹਨੇ ਇਹ ਕਿਹਾ ਕਿ ਮੈਨੂੰ ਗੁੱਸਾ ਸੀ, ਤੁਸੀਂ ਸਾਡੀਆਂ ਧਰਨੇ ਤੇ ਬੈਠੀਆਂ ਔਰਤਾਂ ਨੂੰ ਸੌ ਦੋ ਸੌ ਦੀ ਦਿਹਾੜੀ ਵਾਲੀਆਂ ਕਿਹਾ। ਉਹਦਾ ਗੁੱਸਾ ਜਾਇਜ਼ ਹੈ, ਭਾਵੁਕ ਹੋਈ, ਉਹਨੇ ਥੱਪੜ ਮਾਰ ਦਿੱਤਾ। ਚਲੋ, ਆ ਜਿਹੜੇ ਹੁਣ ਫੇਸਬੁੱਕ ਤੇ ਵਿਦਵਾਨ ਉਹਨੂੰ ਕੁੜੀ ਨੂੰ ਹੱਲਾਸ਼ੇਰੀ ਦੇਈ ਜਾਂਦੇ ਆ ਕਿ ਪੰਜਾਬ ਸਾਰਾ ਤੇਰੇ ਨਾਲ ਹੈ, ਪੰਜਾਬ ਦੀ ਤੂੰ ਸ਼ੇਰਨੀ ਹੈ। ਜੇ ਤੁਸੀਂ ਗਰਾਊਂਡ ਲੈਵਲ ਤੇ ਇਹਨਾਂ ਨੂੰ ਸਵਾਲ ਕਰੋਗੇ ਨਾ, ਇਹਨਾਂ ਨੇ ਗਾਲਾਂ ਫੇਰ ਵੀ ਕੱਢਣੀਆਂ ਨੇ। ਹੁਣ ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਹੋਈਆਂ ਨੇ, ਕਿੰਨੀਆਂ ਸੀਟਾਂ ਸੀ? ਤੇਰਾਂ। ਤੇਰਾਂ ਵਿੱਚੋਂ ਸੱਤ ਕਾਂਗਰਸ ਨੇ ਲੈ ਲਈਆਂ ਤੇ ਤਿੰਨ ਝਾੜੂ ਵਾਲਿਆਂ ਨੇ, ਇੱਕ ਬਾਦਲ ਨੇ ਤੇ ਦੋ ਆਜ਼ਾਦ ਜਿੱਤ ਗਏ, ਅੰਮ੍ਰਿਤਪਾਲ ਤੇ ਸਰਬਜੀਤ। ਹੁਣ ਜਿਹੜੇ ਬੰਦੇ ਕਹਿੰਦੇ ਕਿਸਾਨੀ ਅੰਦੋਲਨ ਕਰਕੇ ਗੁੱਸਾ ਸੀ ਉਸ ਕੁੜੀ ਨੂੰ ਕਿ ਪੰਜਾਬ ਸਾਰਾ ਨਾਲ ਹੈ, ਇਹਨਾਂ ਪਹਿਲਾਂ ਕਿਸਾਨੀ ਅੰਦੋਲਨ ਵਾਲਿਆਂ ਨੂੰ, ਜਥੇਬੰਦੀਆਂ ਨੂੰ ਪੁੱਛੋ ਵੀ ਤੁਸੀਂ ਇੱਕ ਸੀਟ ਜਿੱਤ ਸਕੇ ਹੋ ਪੰਜਾਬ ਦੇ ਵਿੱਚੋਂ? ਇੱਕ ਸੀਟ ਤੁਹਾਡੇ ਹੱਥ ਲੱਗੀ? ਜੇ ਝਾੜੂ ਵਾਲੇ ਜਿੱਤ ਗਏ ਤਿੰਨ, ਉਹ ਵੀ ਕਹਿਣਗੇ ਸਾਡੀਆਂ ਨਹੀਂ। ਕਾਂਗਰਸ ਜਿੱਤ ਗਈ, ਉਹ ਵੀ ਕਹਿਣਗੇ ਸਾਡੀਆਂ ਨਹੀਂ। ਤੁਸੀਂ ਇੱਕ ਸੀਟ ਕਿਹੜੀ ਜਿੱਤੀ ਹੈ? ਪੰਜਾਬ ਨੂੰ ਅੱਗ ਲਾਉਣ ਤੋਂ ਸਿਵਾਏ ਕੋਈ ਗੱਲ ਕਰੋਗੇ ਜਾਂ ਇਦਾਂ ਹੱਲਾਸ਼ੇਰੀ ਦੇ ਕੇ ਅੱਤਵਾਦ ਨੂੰ ਦੁਬਾਰਾ ਪੈਦਾ ਕਰੋਗੇ? ਜਿਹੜਾ ਉਹਨੇ ਬਿਆਨ ਦਿੱਤਾ ਨਾ ਕੰਗਣਾ ਨੇ ਕਿ ਪੰਜਾਬ ਦੇ ਵਿੱਚ ਅੱਤਵਾਦ ਵੱਧ ਰਿਹਾ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਤੁਸੀਂ ਨਾ ਇਲੈਕਸ਼ਨ ਲੜ ਕੇ ਕੋਈ ਪੋਲੀਟੀਕਲ ਪਾਵਰ ਲੈਣੀ ਹੈ, ਨਾ ਕਿਸੇ ਪਾਰਟੀ ਨਾਲ ਸਮਝੌਤਾ ਕਰਕੇ ਕੋਈ ਤੁਹਾਨੂੰ ਰਾਜ ਭਾਗ ਦੀ ਲੋੜ ਹੈ। ਤੁਸੀਂ ਕੇਵਲ ਅੱਗ ਲਾ ਕੇ ਪੰਜਾਬ ਨੂੰ ਬਰਬਾਦ ਕਰਨਾ, ਹੋਰ ਕੁਝ ਨਹੀਂ। ਹੁਣ ਹੱਲਾਸ਼ੇਰੀ ਦੇਈ ਜਾਣਗੇ ਆ ਮੱਕੜ ਵਰਗੇ, ਜਿਹੜੇ ਕਿਤੇ ਰਾਜੇਵਾਲ ਨੂੰ ਫੋਨ ਲਾਉਂਦੇ ਆ, ਉੱਥੇ ਥੱਪੜ ਮਾਰਿਆ ਜੀ ਕੁੜੀ ਨੇ, ਤੁਹਾਡਾ ਕੀ ਵਿਚਾਰ ਹੈ? ਜੱਸੀ ਨੂੰ ਫੋਨ ਲਾਉਣਗੇ, ਤੁਹਾਡਾ ਕੀ ਵਿਚਾਰ ਹੈ? ਪਤਾ ਨਹੀਂ ਕਿਹਨੂੰ ਕਿਹਨੂੰ ਫੋਨ ਲਾ ਕੇ, ਜਾਣੀ ਕਿ ਇਹਨਾਂ ਲੋਕਾਂ ਨੂੰ ਬਿਲਕੁਲ ਸ਼ਰਮ ਨਹੀਂ। ਮੌਕੇ ਦੀ ਐਮਪੀ ਅਗਲੀ ਚੁਣ ਕੇ ਗਈ ਹੈ, ਉਹ ਕੁੜੀ ਦੀ ਗਲਤੀ ਹੈ, ਮੈਂ ਸ਼ਰੇਆਮ ਕਹਿਣਾ, ਸਸਪੈਂਡ ਵੀ ਕਰ ਸਕਦੇ ਆ ਕੁੜੀ ਨੂੰ, ਬਾਹਰ ਵੀ ਕੱਢ ਸਕਦੇ ਆ। ਜਾਣੀ ਕਿ ਸਿਕਿਉਰਿਟੀ ਦੇ ਵਿੱਚ ਉਹ ਕੁੜੀ ਹੈਗੀ ਆ ਉੱਥੇ, ਕੀ ਜੇ ਸਿਕਿਉਰਿਟੀ ਤੋਂ ਇਹ ਆਸ ਰੱਖੀ ਜਾ ਸਕਦੀ ਹੈ ਤਾਂ ਫਿਰ ਤਾਂ ਅਸੀਂ ਕਿਹੜੇ ਕਾਨੂੰਨ ਦੀ ਗੱਲ ਕਰਦੇ ਹਾਂ ਬਈ? ਫਿਰ ਅਸੀਂ ਕਹਿੰਦੇ ਅਸੀਂ ਗੁਲਾਮ ਹਾਂ। ਹੁਣ ਜਿਹੜੀ ਕੁੜੀ ਨੇ ਥੱਪੜ ਮਾਰਿਆ, ਉਹ ਗੁਲਾਮ ਹੋ ਕੇ ਮਾਰਿਆ ਕਿ ਆਜ਼ਾਦ ਹੋ ਕੇ ਮਾਰਿਆ?